ਸਾਡੀ ਮਸਤ ਪੰਜਾਬ ਕੈਂਪੇਨ ਨੂੰ ਮੁੱਖ ਰੱਖਦੇ ਹੋਏ ਪੋਸਟਰ ਮੇਕਿੰਗ ਕੰਪੀਟੀਸ਼ਨ ਵਿੱਚ ਹਿੱਸਾ ਲਿਆ ਹੈ।
ਪੰਜਾਬ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਅੱਜ ਮੋਹਾਲੀ ਦੇ ਇੱਕ ਸਪੋਰਟਸ ਕੰਪਲੈਕਸ ਅਠੱਤਰ ਸੈਕਟਰ ਦੇ ਵਿੱਚ ਜਿਹੜਾ ਕਿ ਅੱਜ ਪੰਜਾਬ ਪੁਲਿਸ ਵੱਲੋਂ ਇੱਕ ਸਮਾਰੋਹ ਕਰਾਇਆ, ਨਸ਼ਿਆਂ ਵਿਰੁੱਧ ਜਾਗਰੂਕਤਾ ਸਮਾਰੋਹ ਕਰਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਕੰਵਰ ਗਰੇਵਾਲ ਜਿਹੜੇ ਕਿ ਪੰਜਾਬੀ ਗਾਇਕ ਨੇ, ਉਸ ਦਾ ਦੇ ਨਾਲ ਕਰਤਾਰ ਚੀਮਾ, ਨਾਲ ਜਿਹੜੇ ਕਿ ਹੋਰ ਕਲਾਕਾਰ ਸਾਥੀ ਨੇ, ਐਸਐਸਪੀ ਮੋਹਾਲੀ ਸੰਦੀਪ ਗਰਗ, ਏਡੀਜੀਪੀ ਜਸਕਰਨ ਸਿੰਘ, ਜਿਹੜੇ ਕਿ MLA Derabassi ਨੇ Kuljit Singh, ਉਹ ਵੀ ਇੱਥੇ ਮੌਜੂਦ ਨੇ।
ਸਭ ਤੋਂ ਪਹਿਲਾਂ ਜੋ ਫਸਟ ਹਨ ਜਸਮੀਤ ਸਿੰਘ, ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਰੇ ਮਹਿਮਾਨਾਂ ਨੂੰ ਨਾਲ ਲੈ ਕੇ ਇਹਨਾਂ ਨੂੰ ਆਨਰ ਕਰਨਗੇ। First prize poster making competition, Jasmeet Singh, class ninth B, school village Dayalpura.
ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਡੀਐਸਪੀ Harsimran Singh ਬੱਲ ਨਾਲ ਐਸਐਸਪੀ Mohali ਨਾਲ ਜਿਹੜੇ ਕਿ ਸਟੂਡੈਂਟਸ ਨੇ, ਬੱਚੇ ਨੇ ਸਕੂਲ ਦੇ ਵਿਦਿਆਰਥੀ, ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨਾਂ ਦੇ ਬੱਚਿਆਂ ਨੂੰ, ਜਿਹੜੇ ਸਕੂਲ ਤੋਂ ਵਿਦਿਆਰਥੀ ਆਏ ਨੇ, ਉਹਨਾਂ ਬੱਚਿਆਂ ਨੂੰ ਜਿਹੜੇ ਕਿ ਪ੍ਰਾਈਜ਼ ਦਿੱਤੇ ਜਾ ਰਹੇ ਨੇ।
ਇਕਵੰਜਾ ਸੌ ਰੁਪਏ ਦਾ ਕੈਸ਼ ਪ੍ਰਾਈਜ਼ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ। Second prize Tanisha Sharma Kaushik, class ten plus two, government girls senior secondary school Sohana, ਇਕੱਤੀ ਸੌ ਰੁਪਏ ਦਾ ਜੋ ਨਗਦ ਇਨਾਮ ਹੈ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਸਕੂਲੀ ਵਿਦਿਆਰਥੀ ਇੱਥੇ ਪਹੁੰਚੇ ਸੀਗੇ ਇਸ ਪ੍ਰੋਗਰਾਮ ਦੇ ਵਿੱਚ, ਉਹਨਾਂ ਬੱਚਿਆਂ ਨੂੰ ਕੈਸ਼ ਜਿਹੜੇ ਕਿ ਪ੍ਰਾਈਜ਼ ਦੇ ਨਾਲ ਕੈਸ਼ ਪੇਮੈਂਟ ਦਿੱਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੱਚਿਆਂ ਨੂੰ ਸੁਨੰਦਾ ਸ਼ਰਮਾ ਜਿਹੜੇ ਪੰਜਾਬੀ ਗਾਇਕ ਨੇ, ਉਹ ਆਪਣੇ ਹੱਥੀਂ ਜਿਹੜਾ ਕਿ ਬੱਚਿਆਂ ਨੂੰ ਸਨਮਾਨਿਤ ਕਰਦੇ ਪਏ ਨੇ। ਸੋ ਬਿਲਕੁਲ ਦੇਖਾਂਗੇ ਜਿਵੇਂ ਕਿ ਪੂਰੇ ਪੰਜਾਬ ਦੇ ਵਿੱਚ ਇਹ ਉਪਰਾਲੇ ਚੱਲਦੇ ਪਏ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ।
Third prize Nandini Rani, class eighth A, government senior secondary school Jhanjeri, ਇੱਕੀ ਸੌ ਰੁਪਏ ਦਾ ਕੈਸ਼ ਪ੍ਰਾਈਜ਼।
ਹੁਣ ਪੰਜਾਬ ਪੁਲਿਸ ਵੱਲੋਂ ਜਿਹੜਾ ਕਿ ਵੱਡੇ ਪੱਧਰ ਤੇ ਇਹ ਜਿਹੜੇ ਕਿ ਉਪਰਾਲੇ ਕੀਤੇ ਜਾ ਰਹੇ ਨੇ। so back side ਵੀ ਦਿਖਾਵਾਂਗੇ ਕਿਸ ਤਰ੍ਹਾਂ ਵੱਡੇ ਪੱਧਰ ਤੇ ਪੂਰੇ ਪੰਜਾਬ ਪੁਲਿਸ ਦੇ ਨਾਲ ਨਾਲ ਜਿਵੇਂ ਕਿ ਵੱਡੇ ਪੱਧਰ ਤੇ ਸਕੂਲੀ ਜਿਹੜੇ ਵਿਦਿਆਰਥੀ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਜਿੰਨੇ ਵੀ ਮੋਹਾਲੀ ਜ਼ਿਲ੍ਹੇ ਦੇ ਨਾਲ ਲੱਗਦੇ ਸਕੂਲ ਨੇ, ਸਰਕਾਰੀ ਸਕੂਲ ਨੇ, ਉੱਥੋਂ ਜਿੰਨੇ ਵੀ ਜਿਹੜੇ ਸਟੂਡੈਂਟਸ ਨੇ ਉਹ ਇੱਥੇ ਪਹੁੰਚੇ ਨੇ।
ਤੇ ਹੁਣ ਸਾਡੇ ਜੋ ਸੈਲੀਬ੍ਰਿਟੀਜ਼ ਹਨ,
ਦੇਖ ਸਕਦੇ ਹੋ ਜਿਹੜਾ ਕਿ ਅੱਜ ਅੱਜ ਦਾ ਦਿਨ ਜਿਹੜਾ ਕਿ ਉਲੀਕਿਆ ਗਿਆ ਸੀਗਾ ਕਿ ਅੱਜ ਇਹ ਸਮਾਰੋਹ ਕਰਾਇਆ ਜਾਏਗਾ ਸਪੋਰਟਸ ਸਟੇਡੀਅਮ ਖੇਡ ਭਵਨ, ਯਾਨੀ ਕਿ ਮੋਹਾਲੀ ਸੈਕਟਰ ਅਠੱਤਰ ਦਾ ਸਿੰਘ ਸ਼ਹੀਦਾਂ ਸੋਹਾਣਾ ਗੁਰਦੁਆਰੇ ਦੇ ਨਾਲ।
ਸੈਲੀਬ੍ਰਿਟੀਜ਼ ਅਸਲ ਵਿੱਚ ਕਿਸੇ ਵੀ ਸੁਸਾਇਟੀ ਦਾ ਇੱਕ ਚਿਹਰਾ ਹੁੰਦੇ ਹਨ, ਇੱਕ ਆਦਰਸ਼ ਹੁੰਦੇ ਹਨ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਪੰਜਾਬੀ ਕਲਾਕਾਰਾਂ ਨੇ ਵੀ ਆਪਣਾ ਇਹਦੇ ਵਿੱਚ ਪੂਰਾ ਪੂਰੀ ਜਿਹੜੀ ਕਿ ਭੂਮਿਕਾ ਨਿਭਾਈ ਹੈ।
ਸਾਡਾ ਇਹਨਾਂ ਨੂੰ ਇੱਥੇ ਬੁਲਾਉਣ ਦਾ ਮਕਸਦ ਇਹੀ ਸੀ ਕਿ ਤੁਸੀਂ ਵੀ ਇਹਨਾਂ ਤੋਂ ਪ੍ਰੇਰਨਾ ਲਓ, ਇਹਨਾਂ ਜੋ ਗਲਤ ਚੀਜ਼ਾਂ ਹਨ ਇਹਨਾਂ ਤੋਂ ਹਮੇਸ਼ਾ ਦੂਰ ਰਹੋ।
ਬੱਚਿਆਂ ਨੂੰ ਜਿਹੜਾ ਕਿ ਉਤਸ਼ਾਹਿਤ ਕੀਤਾ ਗਿਆ ਹੈ, ਬੱਚਿਆਂ ਨੂੰ ਸਮਝਾਇਆ ਗਿਆ ਕਿਵੇਂ ਨਸ਼ਿਆਂ ਤੋਂ ਦੂਰ ਰਹਿਣਾ ਹੈ। ਤੇ ਉਸ ਤੋਂ ਇਲਾਵਾ ਜਿਹੜੀ ਕਿ ਇੱਕ ਵੱਡੀ ਚੀਜ਼ ਜਿਹੜੀ ਕਿ ਪੰਜਾਬ ਪੁਲਿਸ ਵੱਲੋਂ ਦਿੱਤੀ ਗਈ ਹੈ ਕਿ ਇੱਕ WhatsApp helpline ਨੰਬਰ ਦਿਖਾ ਸਕਦੇ ਹਾਂ, ਪੰਜਾਬ ਪੁਲਿਸ ਐਂਟੀ ਡਰੱਗ ਹੈਲਪਲਾਈਨ, ਨਸ਼ਿਆਂ ਬਾਰੇ ਗੁਪਤ ਇਤਲਾਹ ਸ਼ਿਕਾਇਤ ਕਰਨ ਸੰਬੰਧੀ ਐਸਐਸਪੀ ਐਸਏਐਸ ਨਗਰ ਮੋਹਾਲੀ ਜੀ ਦੇ ਨਿੱਜੀ WhatsApp ਹੈਲਪਲਾਈਨ ਨੰਬਰ ਜਾਂ ਈਮੇਲ ਤੇ ਸੰਪਰਕ ਕਰੋ।
ਜ਼ਿੰਦਗੀ ਦਾ ਇੱਕ ਟੀਚਾ ਮਿੱਥੋ, ਟੀਚਾ ਮਿੱਥਣ ਤੋਂ ਬਾਅਦ ਤੁਹਾਡਾ ਜੋ ਨਿਸ਼ਾਨਾ ਹੋਵੇ ਉਹ ਇਹਨਾਂ ਸੈਲੀਬ੍ਰਿਟੀਜ਼ ਵਰਗਾ ਹੋਵੇ, ਇਹਨਾਂ ਆਈਏਐਸ ਆਫੀਸਰਸ ਵਰਗਾ ਹੋਵੇ, ਇਹਨਾਂ ਆਈਪੀਐਸ ਆਫੀਸਰਸ ਵਰਗਾ ਹੋਵੇ, ਇਹਨਾਂ ਐਮਐਲਏ ਸਾਹਿਬ ਵਰਗਾ ਹੋਵੇ, ਜੋ ਸਾਡੇ ਮੈਡਮ ਅੱਗੇ ਨਾਲ ਖੜੇ ਹਨ ਪ੍ਰਭਜੋਤ ਕੌਰ, ਇਹਨਾਂ ਵਰਗਾ ਹੋਵੇ ਕਿ ਸਮਾਜ ਦੀ ਸੇਵਾ ਕਰਨ ਨਾਲ ਅਤੇ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਅਸੀਂ ਬਹੁਤ ਕੁਝ ਪ੍ਰਾਪਤ ਕਰ ਸਕਦੇ ਹਾਂ।
WhatsApp helpline number ਹੈ ਅੱਸੀ ਪੰਜ ਸੌ ਇਕਤਾਲੀ ਡਬਲ ਜ਼ੀਰੋ ਇੱਕ ਸੌ ਬਾਰਾਂ। ਤੁਹਾਡੀ ਪਹਿਚਾਣ ਗੁਪਤ ਰੱਖੀ ਜਾਵੇਗੀ। ਨਾਲ ਈਮੇਲ ਦਿੱਤੀ ਗਈ ਹੈ ਐਸਐਸਪੀ ਮੋਹਾਲੀ, ਤੁਸੀਂ ਦੇਖ ਸਕਦੇ ਹੋ drug info at the rate Gmail dot com. ਵੀ ਕੋਈ ਵੀ ਵਿਅਕਤੀ ਜਿਹੜਾ ਕਿ ਡਰੱਗ ਦੇ ਕੋਈ ਵਿਅਕਤੀ ਡਰੱਗ ਵੇਚਦਾ, ਅਗਰ ਕਿਸੇ ਵੀ ਬੱਚੇ ਨੂੰ, ਕਿਸੇ ਵੀ ਵਿਅਕਤੀ ਨੂੰ ਇਹਦੀ ਪਹਿਚਾਣ ਹੁੰਦੀ ਹੈ ਕਿ ਹਾਂ ਇਹ ਵਿਅਕਤੀ ਡਰੱਗ ਵੇਚਦਾ, ਉਹ ਇਸ ਨੰਬਰ ਤੇ ਸਪੈਸ਼ਲ ਐਸਐਸਪੀ ਸਾਹਿਬ ਦਾ ਨੰਬਰ ਹੈ ਮੋਹਾਲੀ ਦਾ, ਉਹਨਾਂ ਨੂੰ ਇਹ ਇਤਲਾਹ ਦੇ ਸਕਦਾ, ਪਰ ਉਹ ਵਿਅਕਤੀ ਦੀ ਜਿਹੜੀ ਕਿ ਪਹਿਚਾਣ ਉਹ ਵੀ ਗੁਪਤ ਰੱਖੀ ਜਾਵੇਗੀ।
ਜਿਵੇਂ ਸਾਡੇ ਜੱਜ ਸਾਹਿਬ ਨੇ, ਸੀਜੇਐਮ ਸਾਹਿਬ, ਅਸੀਂ ਉਹਨਾਂ ਵਰਗੇ ਵੀ ਬਣ ਸਕਦੇ ਹਾਂ। ਹੁਣ ਸਭ ਤੋਂ ਪਹਿਲਾਂ ਅਸੀਂ ਜੋ ਸਾਡੇ ਮੋਟੀਵੇਸ਼ਨਲ ਸਪੀਕਰਸ ਹਨ ਉਹਨਾਂ ਨੂੰ ਸਨਮਾਨਿਤ ਕਰਾਂਗੇ। ਸਭ ਤੋਂ ਪਹਿਲਾਂ ਗੁਰਪ੍ਰੀਤ ਸਿੰਘ ਨਿਆਮੀਆਂ ਜੀ।
ਸੋ ਦੇਖਾਂਗੇ, ਗੱਲਬਾਤ ਵੀ ਕਰਾਂਗੇ, ਏਡੀਜੀਪੀ ਸਾਹਿਬ ਵੀ ਇੱਥੇ ਮੌਜੂਦ ਨੇ, ਐਸਐਸਪੀ ਮੋਹਾਲੀ ਮੌਜੂਦ ਨੇ, ਹੋਰ ਡੀਐਸਪੀ, ਐਸਐਸਪੀ, ਐਸਪੀ ਜਿਹੜੇ ਕਿ ਸਿਟੀਜ਼ ਨੇ ਉਹ ਵੀ ਮੌਜੂਦ ਨੇ। ਜੇ ਜਿੰਨੇ ਕਲਾਕਾਰ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਮੈਸੇਜ ਦੇਣਾ ਚਾਹੁੰਦੇ ਨੇ ਪੰਜਾਬ ਲਈ। ਸੋ ਬਿਲਕੁਲ ਏਡੀਜੀਪੀ ਜਸਕਰਨ ਸਿੰਘ ਸਾਡੇ ਨਾਲ। ਸਰ, ਕਿਵੇਂ ਦੇਖਦੇ ਹੋ ਪੰਜਾਬ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਜਿਹੜਾ ਕਿ ਬਹੁਤ ਵਧੀਆ ਉਪਰਾਲਾ ਜਿਹੜਾ ਕੀਤਾ ਜਾ ਰਿਹਾ?
ਦੇਖੋ, ਅੱਜ ਅਸੀਂ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਔਰ ਇਹਦੇ ਵਿੱਚ ਅਸੀਂ ਬਿਲਕੁਲ ਕਲੈਰਿਟੀ ਦੇ ਨਾਲ ਹੈ ਕਿ ਨਸ਼ੇ ਨੂੰ ਅਸੀਂ ਜੜੋਂ ਖਤਮ ਕਰਨਾ ਔਰ society the support ਦੇ ਨਾਲ ਕਰਨਾ ਔਰ ਜਿਹੜੇ ਡਰੱਗ ਵੇਚਦੇ ਨੇ, ਨਸ਼ਾ ਵੇਚਦੇ ਨੇ, ਉਹਨੂੰ ਬਿਲਕੁਲ ਅਸੀਂ ਕਾਨੂੰਨ ਦੇ ਮੁਤਾਬਕ ਸਜ਼ਾਵਾਂ ਦਵਾਵਾਂਗੇ ਔਰ ਉਹਨਾਂ ਨੇ ਜਿਹੜੀ ਇਹ ਵੇਚ-ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਬਿਲਕੁਲ ਅਸੀਂ cease ਕਰਾਂਗੇ, ਚਾਹੇ ਉਹ ਉਹਨਾਂ the property ਹੈ, ਘਰ ਹੈ, ਬਾਹਰ ਹੈ, ਸਭ ਕੁਝ ਹੈ।
Thank you very much, sir, and many many congratulations to all the students ਜਿਨ੍ਹਾਂ ਨੇ ਅੱਜ ਪ੍ਰਾਈਜ਼ਸ ਜਿੱਤੇ ਨੇ। ਤੇ ਆਓ ਜੀ, ਹੁਣ ਅਸੀਂ ਇਨਵਾਈਟ ਕਰਾਂਗੇ ਅੱਜ ਦੇ ਸਾਡੇ female celebrity, the female star who has uh, who is here with us. Uh, so I would like to call Sunanda Sharma, and she's going to take the mic now.
ਔਰ ਅੱਜ ਦੇ ਡੇਟ ਤੇ ਸਾਰੇ ਹੀ ਸਾਡੇ ਜਿਹੜੇ ਇੱਥੇ ਸੈਲੀਬ੍ਰਿਟੀ ਵੀ ਆਏ ਨੇ, ਸਾਰੇ ਕਾਲਜ ਦੇ ਸਟੂਡੈਂਟਸ ਨੇ ਔਰ ਸਾਰਿਆਂ ਨੇ ਬਹੁਤ ਚੰਗਾ ਹੁੰਗਾਰਾ ਦਿੱਤਾ।
ਹਾਂਜੀ, ਸਾਰੇ ਜਣੇ ਰੈਡੀ ਹੋ? So here we have the very talented, the very beautiful singer, poetess, one and only Sunanda Sharma.
ਮੈਨੂੰ ਲੱਗਦਾ ਕਿ ਪਬਲਿਕ ਦੀ support ਦੇ ਨਾਲ, government ਦੀ ਸਪੋਰਟ ਦੇ ਨਾਲ ਔਰ police the activeness ਨਾਲ ਇਹ ਜਿਹੜਾ ਸਮੱਸਿਆ ਇਹ ਜੜੋਂ ਖਤਮ ਹੋਏਗੀ।
ਸਰ, ਮੋਹਾਲੀ ਹੈ ਜਿਹੜਾ ਟਰਾਈ ਸਿਟੀ ਦੇ ਨਾਲ ਲੱਗਦਾ ਹੈ, ਕਿਉਂਕਿ ਇੱਥੇ ਕ੍ਰਾਈਮ ਕਰਕੇ ਕੋਈ ਵੀ ਵਿਅਕਤੀ ਨਾਲ ਦੀ ਨਾਲ ਬਾਰਡਰ ਟੱਪਦਾ ਚੰਡੀਗੜ੍ਹ ਐਂਟਰ ਹੋ ਜਾਂਦਾ ਜਾਂ ਪਰੇ ਹਰਿਆਣੇ ਐਂਟਰ ਕਰ ਜਾਂਦਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਸਾਰੇ?
ਇਹ ਬੜਾ ਸੈਂਸਿਟਿਵ ਜਿਹਾ ਏਰੀਆ ਹੈ, ਇਹਦੇ ਵਾਸਤੇ ਕੋਈ ਸਪੈਸ਼ਲ?
ਹਾਂਜੀ, ਸੋ ਮੈਨੂੰ ਲੱਗਦਾ ਜਿੰਨਾ ਜੋਸ਼ ਹੈ ਸਾਡੇ ਯੂਥ 'ਚ, ਮੈਨੂੰ ਪੂਰਾ ਵਿਸ਼ਵਾਸ ਹੈ ਸਾਡੇ ਬੱਚੇ ਆਲਰੇਡੀ ਬੜੇ ਸਿਆਣੇ ਨੇ ਔਰ ਡਰੱਗਸ ਵਾਲੇ ਪਾਸੇ ਨਾ ਆਪ ਜਾਣਗੇ ਨਾ ਕਿਸੇ ਨੂੰ ਜਾਣ ਦੇਣਗੇ, ਹੈ ਨਾ?
ਨਹੀਂ, ਇਹਦੇ ਵਾਸਤੇ ਅਸੀਂ ਪ੍ਰੋਪਰ ਅਸੀਂ ਸੀਲਿੰਗ ਪਲਾਨਸ ਬਣਾਏ ਹੋਏ ਨੇ ਔਰ ਸਾਡੀਆਂ ਟੀਮਾਂ ਪੂਰੀਆਂ ਸਤਰਕ ਨੇ ਔਰ ਇਹ ਜਿਹੜੇ ਹੈਗੇ ਨੇ, ਸਾਡੀਆਂ ਜਿਹੜੀਆਂ ਟੀਮਾਂ ਦੇ ਨਾਲ ਉਹਨਾਂ ਨੂੰ ਪੂਰੀਆਂ ਇੰਸਟਰਕਸ਼ਨਸ ਨੇ ਔਰ ਇਸ ਦੀ ਸਮਰੱਥਾ ਕਿ ਇਹਨਾਂ ਨੂੰ ਜਿਹੜਾ ਇਹੋ ਜਿਹਾ ਇੰਟਰ ਡਿਸਟ੍ਰਿਕਟ ਜਿਹੜੀ ਹੈ ਉਹਨੂੰ ਰੋਕਣ ਵਾਸਤੇ।
ਪ੍ਰੋਮਿਸ ਮੀ ਗਾਇਜ਼, ਏਦਾਂ ਹੱਥ ਉੱਪਰ ਕਰਕੇ ਸੇ ਨੋ ਟੂ ਡਰੱਗਸ। ਔਰ ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਹੈ।
ਪਹਿਲਾਂ ਜਿਵੇਂ ਕਿ ਲੋਕ ਇਤਲਾਹ ਦੇਣ ਵਾਸਤੇ ਡਰਦੇ ਸੀਗੇ ਵੀ ਹਾਂ ਅਸੀਂ ਕਿਤੇ ਪੁਲਿਸ ਨੂੰ ਫੋਨ ਕਰ ਦਈਏ, ਕਿਤੇ ਬਾਅਦ ਚ ਅਸੀਂ ਨਾ ਘਸੀਟੇ ਜਾ ਜਾਈਏ, ਇਹਦੇ ਵਾਸਤੇ ਵੀ ਕੋਈ ਸਪੈਸ਼ਲ ਹੈਲਪਲਾਈਨ ਨੰਬਰ?
ਔਰ ਬਿਲਕੁਲ ਸਹੀ ਗੱਲ ਅ, ਕਹਿ ਕੇ ਗਏ ਸੀ ਕਰਤਾਰ ਹੁਣੇ ਕਿ ਸਾਰੇ ਲੋਕ, ਸਾਰੇ ਬੱਚੇ ਅਸੀਂ ਇੰਸਟਾਗ੍ਰਾਮ, Facebook, ਸੋਸ਼ਲ ਮੀਡੀਆ ਅਸੀਂ ਯੂਜ਼ ਕਰਦੇ ਹਾਂ ਤੇ ਇਹਦਾ ਅਸੀਂ ਸਹੀ ਉਪਯੋਗ ਵੀ ਕਰ ਸਕਦੇ ਹਾਂ।
ਅਸੀਂ ਆਲਰੇਡੀ ਹੈਲਪਲਾਈਨ ਇੱਥੇ ਫਲੈਸ਼ ਕਰ ਦਿੱਤੀ ਹੈ ਔਰ ਇੱਥੇ ਮੈਂ ਦੱਸਣਾ ਚਾਹਾਂਗਾ ਤੁਹਾਡੇ ਮਾਧਿਅਮ ਥਰੂ ਕਿ ਬਿਲਕੁਲ ਉਹ ਜਿਹੜੀ ਇਨਫੋਰਮੇਸ਼ਨ ਜਾਂ ਕੋਈ ਵੀ ਸਾਡੀ ਸੂਚਨਾ ਹੈ, ਉਹ ਬਿਲਕੁਲ ਗੁਪਤ ਰੱਖੀ ਜਾਏਗੀ ਔਰ ਉਹਦੇ ਪ੍ਰੌਮਪਟ action ਲਿਆ ਜਾਵੇਗਾ।
ਸਾਰੇ ਜਣੇ ਆਪੋ ਆਪਣੀਆਂ ਸਟੋਰੀਜ਼ ਤੇ ਜਾ ਕੇ ਅੱਜ ਟੈਗ ਜ਼ਰੂਰ ਕਰੋ hashtag fit Punjab and hashtag Punjab against
Thank you.
so ਬਿਲਕੁਲ ਐਸਐਸਪੀ ਐਸਐਸਪੀ ਮੋਹਾਲੀ ਵੀ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
drugs. ਇਹ ਵੀ ਇਹ ਬਹੁਤ ਬਹੁਤ ਜ਼ਰੂਰੀ ਹੈ। ਤੇ ਨਾਲ ਹੀ ਮੈਂ ਸਾਰਿਆਂ ਦਾ ਬਹੁਤ ਸਾਰਾ ਸ਼ੁਕਰੀਆ ਅਦਾ ਕਰਦੀ ਹਾਂ ਕਿ ਮੇਰੇ ਗੀਤਾਂ ਨੂੰ ਤਾਂ ਤੁਸੀਂ ਪਿਆਰ ਦਿੱਤਾ ਹੀ ਦਿੱਤਾ, ਤੁਸੀਂ ਮੇਰੀ ਸ਼ਾਇਰੀ ਨੂੰ ਬੜਾ ਪਿਆਰ ਦਿੰਦੇ ਹੋ।
ਸਰ, ਬਹੁਤ ਵਧੀਆ ਜਿਹੜਾ ਕਿ ਉਪਰਾਲਾ ਅੱਜ ਕੀਤਾ ਜਾ ਰਿਹਾ ਆ। ਸੋ ਬਿਲਕੁਲ ਕਿਵੇਂ ਦੇਖਦੇ ਹੋ ਵੀ ਸਕੂਲ ਦੇ ਜਿਹੜੇ ਬੱਚੇ ਵੀ ਸਕੂਲਾਂ ਦੇ ਇੱਥੇ ਪਹੁੰਚੇ ਨੇ?
ਮੈਨੂੰ ਇੱਕ ਹੋਰ ਟੈਗ ਮਿਲ ਗਿਆ ਪੋਇਟਸ, ਜਦ ਕਿ ਹਲੇ ਮੈਂ ਹੈ ਨਹੀਂ ਪੋਇਟਸ, ਪਰ ਹਾਂ ਮੈਨੂੰ ਚੰਗਾ ਲੱਗਦਾ ਸ਼ਾਇਰੀ ਪੜ੍ਹਨਾ।
ਅ, ਮਾਨਯੋਗ ਸੀਐਮ ਸਾਹਿਬ ਦੇ ਮਾਨਯੋਗ ਸੀਐਮ ਸਾਹਿਬ ਦੇ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਨਸ਼ਿਆਂ ਖਿਲਾਫ ਪੰਜਾਬ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਹੈ, ਉਹਦੀ ਲੜੀ ਦੇ ਵਿੱਚ ਪੰਜਾਬ ਪੁਲਿਸ ਵੱਲੋਂ, ਮੋਹਾਲੀ ਪੁਲਿਸ ਵੱਲੋਂ ਅੱਜ ਇਹ ਅਵੇਅਰਨੈਸ ਪ੍ਰੋਗਰਾਮ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਹੈ, ਜਿਹਦੇ ਤਹਿਤ ਅ, ਨਸ਼ਿਆਂ ਦੇ ਖਿਲਾਫ ਬਹੁਤ ਹੀ ਅੱਛਾ ਮੈਸੇਜ ਜਿਹੜਾ ਹੈਗਾ ਦਿੱਤਾ ਗਿਆ ਹੈ।
ਮੈਂ ਤੁਹਾਡੇ ਸਾਰਿਆਂ ਲਈ ਇੱਕ ਸ਼ਾਇਰੀ ਪੜ੍ਹ ਦਿੰਦੀ ਹਾਂ ਜੋ ਕਿ ਬਹੁਤ ਬਹੁਤ ਫੇਮਸ ਹੋਈ ਹੈ ਤੇ ਸਾਰਿਆਂ ਨੇ ਬਹੁਤ ਪਿਆਰ ਵੀ ਦਿੱਤਾ। ਕਹਿੰਦਾ ਕਿ ਪਹਿਲੀ ਗੱਲ ਹੈ ਸਾਰੀ ਗਲਤੀ ਮੇਰੀ ਨਹੀਂ, ਪਹਿਲੀ ਗੱਲ ਹੈ ਕਿ ਸਾਰੀ ਗਲਤੀ ਮੇਰੀ ਨਹੀਂ, ਅੱਛਾ ਚੱਲ ਜੇ ਹੈ ਵੀ ਹੈ ਤੇ ਕੀ ਮੈਂ ਤੇਰੀ ਨਹੀਂ?
ਇਸ ਮੁਹਿੰਮ ਦੇ ਵਿੱਚ ਅ, ਸਾਡੇ ਸਾਰੇ ਸੈਲੀਬ੍ਰਿਟੀਜ਼ ਵੀ ਕਾਫੀ ਸਾਡਾ ਸਾਥ ਦਿੱਤਾ ਹੈ ਤੇ ਸੈਲੀਬ੍ਰਿਟੀਜ਼ ਦੇ ਨਾਲ ਨਾਲ ਸਾਡੇ ਪੋਲੀਟੀਕਲ ਰਿਪਰੈਜ਼ੈਂਟੇਟਿਵਸ, ਸਾਡੇ ਹੈਲਥ ਡਿਪਾਰਟਮੈਂਟ ਤੋਂ ਤੇ ਉਹ ਸਾਰੇ ਜਿਹੜੇ ਹੈਗੇ ਆ ਸਾਡਾ ਸਾਥ ਦੇ ਕੇ ਕਰੀਬ ਅ, ਹਜ਼ਾਰ ਤੋਂ ਉੱਪਰ ਬੱਚੇ ਜਿਹੜੇ ਹੈਗੇ ਆ ਵੱਖ-ਵੱਖ ਸਕੂਲਾਂ ਤੋਂ ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਕਲਾਸ ਤੋਂ ਆਏ ਨੇ ਇੱਥੇ ਤੇ ਮੈਂ ਉਮੀਦ ਕਰਦਾ ਹਾਂ ਤੇ ਇਹ ਸਾਰਾ ਮੈਸੇਜ ਜਿਹੜਾ ਹੈਗਾ ਹੈ, ਉਹ ਨਸ਼ਾ ਖਿਲਾਫ ਲੈ ਕੇ ਜਾਣਗੇ ਆਪਣੇ ਆਪਣੇ ਘਰੇ ਤੇ ਇਹ ਸਾਰਿਆਂ ਨੂੰ ਮੈਸੇਜ ਫੈਲਾਣਗੇ ਇਹ ਤੇ ਤਾਂ ਜੋ ਜਿਹੜਾ ਮੈਸੇਜ ਹੈ Punjab says no to drugs, ਇਹ ਮੈਸੇਜ ਸਟਰੋਂਗਲੀ ਸਾਰਿਆਂ ਦੇ ਵਿੱਚ ਫੈਲ ਸਕੇ।
ਉਹ ਕਹਿੰਦਾ ਏ ਪਿਆਰ ਤੇ ਜੰਗ ਵਿੱਚ ਜਾਇਜ਼ ਹੈ ਸਭ। ਉਹ ਕਹਿੰਦਾ ਏ ਕਿ ਪਿਆਰ ਤੇ ਜੰਗ ਵਿੱਚ ਜਾਇਜ਼ ਹੈ ਸਭ, ਮੈਂ ਕਹਿੰਦੀ ਹਾਂ ਹੇਰਾ ਫੇਰੀ ਨਹੀਂ। ਮੇਰੀ ਮੰਨ ਤੇ ਆਪੋ ਆਪਣੇ ਰਾਹ ਪਈਏ, ਮੇਰੀ ਮੰਨ ਤੇ ਆਪੋ ਆਪਣੇ ਰਾਹ ਪਈਏ, ਵੇ ਕੀ ਕਹਿਣਾ ਜਿੰਨੀ ਹੋਈ ਬਥੇਰੀ ਨਹੀਂ। Thank you very very much. ਮੈਂ ਤੁਹਾਡੇ ਸਾਰੇ ਲਈ ਇੱਕ ਛੋਟੀ ਜਿਹੀ ਪਰਫਾਰਮੈਂਸ ਕਰਨਾ ਚਾਹੁੰਦੀ ਹਾਂ, ਮੇਰੀ ਮੰਮੀ ਨੂੰ ਪਸੰਦ ਨਹੀਂ ਹੈ, ਤੂੰ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਗਾਣੇ ਨੂੰ। ਅੱਛਾ, ਨਾਲ ਗਾਓਗੇ ਸਾਰੇ ਜਾਣੇ? ਮੈਂ ਗਾਵਾਂ ਫਿਰ ਨਾਲ ਨਾਲ ਮੇਰੇ ਗਾਓਗੇ?
ਬਿਲਕੁਲ ਸੁਨੰਦਾ ਸ਼ਰਮਾ ਨੇ ਸਾਡੇ ਨਾਲ।
ਸਾਡੇ ਇੱਥੇ ਪਹੁੰਚਣ ਲਈ ਤੇ ਆਪਣਾ ਕੀਮਤੀ ਸਮਾਂ ਅੱਜ ਦੇ ਇਸ ਕਾਰਜਕ੍ਰਮ ਨੂੰ ਦੇਣ
ਸੁਨੰਦਾ ਜੀ, ਕਿਵੇਂ ਦੇਖਦੇ ਹੋ ਪੰਜਾਬ ਪੁਲਿਸ ਵੱਲੋਂ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ?
ਜੀ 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 ਮੈਂ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦਾ ਬਹੁਤ-ਬਹੁਤ thanks ਕਰਨਾ ਚਾਹੁੰਦੀ ਹਾਂ ਔਰ ਸਾਰੇ ਬੱਚਿਆਂ ਦਾ ਵੀ, ਉਹਨਾਂ ਨੂੰ ਵੀ ਬਹੁਤ ਸਾਰਾ thanks ਕਰਨਾ ਚਾਹੁੰਦੀ ਜਿਹੜੇ ਆਪਣਾ ਸਮਾਂ ਕੱਢ ਕੇ ਆਏ ਔਰ ਪੰਜਾਬ ਪੁਲਿਸ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ ਨਸ਼ਿਆਂ ਦੇ ਖਿਲਾਫ।
ਲਈ। And moving on to the next celebrity performer of this wonderful program, I would like to call upon stage one and only, the heartthrob, the very handsome, the very talented Gurnam Bhullar ji.
ਤੇ ਮੈਨੂੰ ਲੱਗਦਾ ਵੈਸੇ ਹੀ ਹੁਣ ਸਾਡੀ ਯੂਥ ਜਿਹੜੀ ਹੈ ਵੈਸੇ ਹੀ ਬੜੀ ਸਿਆਣੀ ਹੈ ਤੇ ਅ, ਸਾਰੇ ਅ, ਇਸ ਜਿਹੜਾ hashtag ਚੱਲਿਆ ਹੋਇਆ Fit Punjab say no to drugs, ਸਾਰੇ ਜਣੇ ਇਸ ਦਾ ਸਾਥ ਦੇਣਗੇ।
And he is not just a singer, he is also a very renowned actor. ਸਾਰਿਆਂ ਨੂੰ ਪਤਾ
ਕਿਵੇਂ
I really
ਹੀ ਹੈ, ਕਿਸੇ ਵੀ ਇੰਟਰੋਡਕਸ਼ਨ ਦੀ ਮੁਹਤਾਜ ਨਹੀਂ ਹੈ।
ਲੱਗਦਾ ਜੇ ਅਜਿਹੇ ਉਪਰਾਲੇ? ਸੋ
ਜ਼ੋਰਦਾਰ ਤਾੜੀਆਂ ਨਾਲ
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਬੱਚੇ ਵੀ ਪੂਰੇ ਜਿਹੜੇ ਕਿ ਉਤਸ਼ਾਹਿਤ ਨਜ਼ਰ ਆ ਰਹੇ ਨੇ, ਕਲੈਪਿੰਗ ਕਰਦੇ ਪਏ ਨੇ।
ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ।
ਸੋ ਬਿਲਕੁਲ ਜਿਵੇਂ ਕਿ ਗੁਰਨਾਮ ਭੁੱਲਰ ਵੀ ਇੱਥੇ ਪਹੁੰਚੇ ਨੇ, ਉਹ ਵੀ ਆਪਣੇ ਗੀਤ ਦੇ ਜਿਹੜੇ ਕਿ ਕੁਝ ਬੋਲ ਸੁਣਾ ਕੇ ਬੱਚਿਆਂ ਨੂੰ ਸੁਣਾ ਰਹੇ ਨੇ।
ਇਹ ਉਮਰ ਬੜੀ ਪਿਆਰੀ ਹੁੰਦੀ ਹੈ, ਖਾਸ ਹੁੰਦੀ ਹੈ ਤੇ ਨਾਜ਼ੁਕ ਵੀ ਉਨੀ ਜ਼ਿਆਦਾ ਹੁੰਦੀ ਹੈ।
ਸੋ ਬਿਲਕੁਲ ਦੇਖਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕਿ ਜਿਹੜੀ ਕਿ ਡਰੱਗ ਪੰਜਾਬ ਦੇ ਵਿੱਚੋਂ ਅਜਿਹੇ ਉਪਰਾਲੇ ਜੇ ਚੱਲਦੇ ਰਹਿਣਗੇ ਪੰਜਾਬ ਦੇ ਵਿੱਚ ਤਾਂ ਕਿੰਨੀ ਕੁ ਡਰੱਗ ਜਿਹੜੀ ਕਿ ਘਟੇਗੀ ਜਾਂ ਅੱਗੇ ਵਧੇਗੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੂਗਾ।
ਬਹੁਤ ਬਹੁਤ thanks ਪੰਜਾਬ ਪੁਲਿਸ। ਇੱਕ ਤਾੜੀ ਪੰਜਾਬ ਪੁਲਿਸ ਲਈ ਜ਼ੋਰਦਾਰ। ਇੱਕ ਚੀਜ਼ ਲਈ ਮੈਂ ਏਡੀਜੀਪੀ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ thanks ਕਰਨਾ ਚਾਹੂੰਗਾ ਕਿ ਇਹ ਬੜਾ ਘੱਟ ਹੁੰਦਾ ਹੈ ਕਿ student, school student direct question S S P ਸਾਹਿਬ ਨੂੰ ਪੁੱਛ ਸਕੇ।
ਕਿਵੇਂ ਪੰਜਾਬ ਦੀ ਨੌਜਵਾਨੀ ਪੀੜ੍ਹੀ ਨੂੰ ਡਰੱਗ ਤੋਂ ਵ- ਵਾਂਝਾ ਕੀਤਾ ਜਾਊਗਾ, ਕਿਵੇਂ ਪੰਜਾਬ ਦੀ ਨੌਜਵਾਨੀ ਪੀੜ੍ਹੀ ਨੂੰ ਡਰੱਗ ਤੋਂ ਜਿਹੜਾ ਕਿ ਦੂਰ ਕੀਤਾ ਜਾਊਗਾ। ਕੀ ਅਜਿਹੇ ਪ੍ਰੋਗਰਾਮ ਕਰਕੇ ਨੌਜਵਾਨੀ ਪੀੜ੍ਹੀ ਸਿੱਧੇ ਰਾਹ ਪੈ ਸਕਦੀ ਹੈ ਕਿ ਜਾਂ ਇੱਕ ਵੱਡੀ ਗੱਲ ਜਿਹੜੀ ਸਾਹਮਣੇ ਆਉਂਦੀ ਹੈ ਕਿ ਪੰਜਾਬ ਦੇ ਵਿੱਚ ਫੀਮ ਦੀ ਖੇਤੀ ਸ਼ੁਰੂ ਕਰ ਦਿੱਤੀ ਜਾਵੇ, ਜਿਸ ਕਰਕੇ ਜਿਹੜੇ ਕਿ ਸਿੰਥੈਟਿਕ ਨਸ਼ੇ ਨੇ ਉਹ ਹਟਾਏ ਜਾ ਸਕਦੇ ਨੇ।
ਇਹੋ ਜਿਹਾ ਐਟਮੋਸਫੇਅਰ ਤੁਸੀਂ ਪ੍ਰੋਵਾਈਡ ਕਰ ਰਹੇ ਹੋ। ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਦੀਆਂ, ਇਸ ਸਿਸਟਮ ਨੂੰ ਵਧਾਈਆਂ ਨੇ ਕਿ ਫਾਈਨਲੀ ਅਸੀਂ ਇਸ ਚੀਜ਼ ਤੇ ਗੱਲ ਕਰਨੀ ਸਟਾਰਟ ਕੀਤੀ ਹੈ ਕਿ ਪ੍ਰੋਬਲਮ ਕਿੱਥੇ ਹੈ।
ਕੈਮਰਾਮੈਨ ਮੁਕਲ ਦੇ ਨਾਲ ਹਰਜੀਤ ਮਟਾੜੂ, The Summer News, Mohali.
ਸਾਨੂੰ ਸਾਰਿਆਂ ਨੂੰ।